ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਣੀ ਆਹ ਵਾਲੀ ਉੱਨ ਹੈ ਜਿਹੜੀ, ਇਹਦੇ 'ਚ ਡਿਜ਼ਾਈਨ ਆਪਾਂ ਬਣਾ ਸਕਦੇ ਹਾਂ ਕਿ ਨਹੀਂ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਆਪਾਂ ਹਲਕੇ ਹਲਕੇ ਡਿਜ਼ਾਈਨ ਕਿਵੇਂ ਬਣਾ ਸਕਦੇ ਹਾਂ। ਤੇ ਜੋ ਡਿਜ਼ਾਈਨ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਸਿੰਪਲ ਬਣਾਉਣ ਨਾਲੋਂ ਆਪਾਂ ਹਲਕੇ ਹਲਕੇ ਡਿਜ਼ਾਈਨ ਇਹਦੇ ਵਿੱਚ ਪਾ ਸਕਦੇ ਹਾਂ। ਕੁਛ ਤਾਂ ਇਹਦੇ ਵਿੱਚ ਆਹ ਹੈਗੀ ਕਲਰ ਇਸ ਤਰ੍ਹਾਂ ਹੈਗਾ, ਤੇ ਬਾਕੀ ਆਹ ਜਿਹੜਾ ਵਾਈਟ ਆ, ਇਹ ਕਈ ਥਾਈਂ ਬਹੁਤ ਧਾਗਾ ਨਿਕਲਦਾ ਲੰਮਾ, ਸਾਫ਼ ਕੁੰਡੇ ਪੈਂਦੇ ਆ, ਤੇ ਉਹਦੇ 'ਚ ਆਪਾਂ ਡਿਜ਼ਾਈਨ ਪਾਉਂਦੇ ਆ ਜੀ। ਡਿਜ਼ਾਈਨ ਬਹੁਤ ਸੋਹਣਾ ਲੱਗਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਦੋ ਦੋ ਕੁੰਡਿਆਂ ਦਾ ਡਿਜ਼ਾਈਨ ਬਣਾਵਾਂਗੇ ਤੇ ਇੱਕ ਇੱਕ ਕੁੰਡਾ ਆਪਾਂ ਸਾਈਡਾਂ ਤੇ ਰੱਖਿਆ। ਤੇ ਉਲਟੀ ਸਿਲਾਈ ਆਪਾਂ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ, ਉਲਟੀ ਬਣਾਉਂਦੇ ਆ ਤੇ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਜੀ। ਊਂ ਤਾਂ ਜੇ ਬਣਾਉਂਦੇ ਆਪਾਂ ਸਿੰਪਲ ਜੀ ਬਣਦੀ ਆ ਕੋਟੀ, ਤਾਂ ਜੇ ਮਾੜਾ ਜਿਹਾ ਵਿੱਚ ਆਪਾਂ ਡਿਜ਼ਾਈਨ ਪਾ ਲਈਏ ਤਾਂ ਥੋੜ੍ਹੀ ਜਿਹੀ ਲੁੱਕ ਬਦਲ ਜਾਂਦੀ ਹੈ। ਊਂ ਤਾਂ ਇਹ ਇਸ ਤਰ੍ਹਾਂ ਹੀ ਆਉਂਦਾ, ਅੱਧਾ ਕੁ ਇੱਧਰ ਆ ਜਾਂਦਾ ਧਾਗਾ, ਅੱਧਾ ਕੁ ਇੱਧਰ ਆ ਜਾਂਦਾ। ਉਲਟੀ ਸਿਲਾਈ ਆਪਾਂ ਬਣਾ ਲਈ ਹੈ ਜੀ। ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ। ਸਿੱਧੇ ਪਾਸੇ ਤੋਂ ਸਿਲਾਈ ਆਪਾਂ ਪੂਰੀ ਸਿੱਧੇ ਪਾਸੇ ਉਲਟੀ ਬਣਾਵਾਂਗੇ। ਹੁਣ ਆਪਾਂ ਆ ਗਏ ਜੀ ਉਲਟੇ ਪਾਸੇ। ਉਲਟੇ ਪਾਸੇ ਤੋਂ ਆਪਾਂ ਡਿਜ਼ਾਈਨ ਕਰਾਂਗੇ ਸਟਾਰਟ ਜੀ। ਆਪਾਂ ਇੱਥੇ ਵਲ ਮਾਰਾਂਗੇ, ਇੱਕ ਕੁੰਡਾ ਉਲਟਾ, ਫਿਰ ਵਲ ਮਾਰ ਕੇ ਦੋ ਕੁੰਡੇ ਉਲਟੇ। ਇਸ ਤਰ੍ਹਾਂ ਵਲ ਮਾਰ ਕੇ ਆਪਾਂ ਕੁੰਡਾ, ਹਰੇਕ ਕੁੰਡਾ ਆਪਾਂ ਇਸ ਤਰ੍ਹਾਂ ਵਲ ਮਾਰ ਕੇ ਬਣਾ ਲੈਣਾ। ਇਸ ਤਰ੍ਹਾਂ ਕਰਕੇ ਵਲ ਪਾ ਲੈਣਾ, ਉੱਪਰ ਡਬਲ ਕੁੰਡੇ ਆਪਣੇ ਬਣ ਜਾਣਗੇ। ਤਾਂ ਆਪਾਂ ਸਾਰੇ ਕੁੰਡੇ ਜਿੰਨੇ ਵੀ ਹੈਗੇ ਆਪਾਂ ਪੂਰੇ ਡਬਲ ਬਣਾ ਲੈਣੇ ਆ।
ਇਹਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਡਬਲ। ਦੇਖੋ, ਪੂਰੇ ਕੁੰਡੇ ਡਬਲ ਬਣ ਗਏ। ਹੁਣ ਆਪਾਂ ਆ ਗਏ ਸਿੱਧੇ ਪਾਸੇ ਜੀ। ਫਸਟ ਕੁੰਡਾ ਤਾਰ ਕੇ ਆਪਾਂ ਧਾਗਾ ਪਿੱਛੇ ਕਰ ਲਿਆ। ਹੁਣ ਆਪਾਂ ਇੱਕ ਤੇ ਦੋ ਕੁੰਡੇ ਇਹ ਤਾਰ ਲਵਾਂਗੇ ਜੀ ਤੇ ਇਹਨਾਂ ਦੇ ਵਾਲ ਖੋਲ੍ਹ ਲਵਾਂਗੇ। ਇਹਨਾਂ ਨੂੰ ਇਸ ਸਿਲਾਈ ਤੇ ਲੈ ਕੇ ਐ ਆਪਾਂ ਇਸ ਤਰ੍ਹਾਂ ਉੱਪਰੋਂ ਦੀ ਲੰਘਾ ਲਵਾਂਗੇ, ਥੱਲੇ ਨੂੰ ਹੱਥ ਹੋ ਗਏ। ਆ ਦੇਖੋ ਜੀ, ਆਪਾਂ ਦੋ ਕੁੰਡੇ ਲਏ ਆ। ਆਹ ਕੁੰਡਾ ਇਸ ਤਰ੍ਹਾਂ ਉੱਪਰੋਂ ਦੀ ਲੰਘਾ ਲਵਾਂਗੇ ਇਹਦੇ ਤੇ ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਫਿਰ ਅਗਲੇ ਦੋ ਕੁੰਡੇ ਖੋਲਾਂਗੇ ਆਪਾਂ, ਵਲ ਲਾਵਾਂਗੇ ਦੋ ਕੁੰਡਿਆਂ ਦੇ, ਇਹਨਾਂ ਨੂੰ ਇਸ ਸਿਲਾਈ ਤੇ ਲੈ ਕੇ ਫਿਰ ਇਹਨੂੰ ਇਸ ਤਰ੍ਹਾਂ ਬਣਾ ਲਾਂਗੇ, ਇਹਨੂੰ ਇਸ ਤਰ੍ਹਾਂ ਬਣਾ ਲਵਾਂਗੇ। ਆਪਾਂ ਪੂਰੇ ਕੁੰਡੇ ਵਲ ਖੋਲ੍ਹ ਖੋਲ੍ਹ ਕੇ ਤੇ ਐਂ ਇੱਕ ਦੂਜੇ ਦੇ ਉੱਤੋਂ ਦੀ ਇਸ ਤਰ੍ਹਾਂ ਲੰਘਾ ਕੇ ਕੁੰਡਾ ਤੇ ਸਿੱਧੇ ਬਣਾ ਲੈਣੇ ਜੀ। ਹੁਣ ਕੋਟੀ, ਸਵੈਟਰ, ਜੈਕਟ ਬਣਦੀ ਬਹੁਤ ਵਧੀਆ ਇਹਦੀ। ਅਸੀਂ ਬਣਾਈ ਹੋਈ ਆ ਘਰੇ ਜੈਕਟ ਤੇ ਨਿੱਘੀ ਬਹੁਤ ਰਹਿੰਦੀ ਆ ਆਪਣਾ। ਚਲੋ ਜੀ, ਕਈ ਵਾਰੀ ਮਨ ਹੁੰਦਾ ਬਣਾਉਣ ਦਾ ਤਾਂ ਆਪਾਂ ਇਸ ਤਰ੍ਹਾਂ ਹਲਕਾ ਜਿਹਾ ਡਿਜ਼ਾਈਨ ਪਾ ਕੇ ਬਣਾ ਸਕਦੇ। ਮੈਂ ਪਲੇਨ ਹੀ ਬਣਾਈ ਹੋਈ ਆ। ਤੇ ਆਹ ਲਓ ਜੀ, ਆਪਾਂ ਪੂਰੇ ਕੁੰਡੇ ਬਣਾ ਲਏ ਇਸ ਤਰ੍ਹਾਂ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਆਪਣੇ ਕੋਲੇ ਹੁਣ ਆਹ ਦੇਖੋ ਜੀ, ਆਹ ਆਇਆ ਕਲਰ ਵਾਲਾ ਥੇਵਕੜਾ ਜਿਹਾ। ਜੈਸੇ ਜੇ ਆਪਾਂ ਜ਼ਿਆਦਾ ਕੁੰਡੇ ਪਾਉਂਦੇ ਹਾਂ ਤਾਂ ਆ ਜਾਂਦੇ ਆ ਨਜ਼ਦੀਕ।
ਹੁਣ ਫੇਰ ਆਪਾਂ ਆਹ ਕੁੰਡੇ ਉਲਟੇ ਬਣਾ ਲਾਂਗੇ। ਵੈਸੇ ਤਾਂ ਆਪਾਂ ਇੱਕ ਸਿਲਾਈ ਹੋਰ ਪਾ ਕੇ ਵੀ ਬਣਾ ਲਾਂਗੇ ਤਾਂ ਵੀ ਸੋਹਣੇ ਲੱਗਦੇ ਆ। ਆਪਾਂ ਤੁਹਾਨੂੰ ਜਲਦੀ ਕਰਕੇ ਥੋੜ੍ਹਾ ਜਿਹਾ ਨੇੜੇ ਦੱਸ ਦਿੰਦੇ ਹਾਂ, ਨਹੀਂ ਆਪਾਂ ਦੋ ਸਿਲਾਈਆਂ ਪਾ ਕੇ ਸਿੱਧੀਆਂ, ਜਿਵੇਂ ਹੁਣ ਆਹ ਸਿਲਾਈ ਆਪਾਂ ਸਿੱਧੀ ਪਾ ਲਈ, ਫਿਰ ਇੱਕ ਉਲਟੀ ਬਣਾ ਲਈ, ਫਿਰ ਪਾ ਲਈ, ਫਿਰ ਵੀ ਬਹੁਤ ਸੋਹਣਾ ਲੱਗਦਾ ਜੀ। ਆਪਾਂ ਥੋੜ੍ਹਾ ਜਿਹਾ ਵੀਡੀਓ ਕਰਕੇ ਥੋੜ੍ਹਾ ਜਲਦੀ ਬਣਾਤੀ। ਹੁਣ ਆਪਾਂ ਆਹ ਸਿਲਾਈ ਉਲਟੀ ਬਣਾ ਲਵਾਂਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਕੱਸ ਲਈਏ ਨਾ ਇੱਥੋਂ ਤਾਂ ਫਿਰ ਵਧੀਆ ਬਣਦਾ ਜੀ। ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਇੱਧਰੋਂ ਆਵਾਂਗੇ, ਜਦੋਂ ਆਪਾਂ ਇਹਨਾਂ ਨੂੰ ਸਾਰੇ ਕੁੰਡਿਆਂ ਨੂੰ ਡਬਲ ਬਣਾਉਂਦੇ ਆਵਾਂਗੇ ਅਤੇ ਮੁੜ ਕੇ ਫਿਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕ੍ਰੋਸ ਕਰਦੇ ਅਤੇ ਇਸ ਤਰ੍ਹਾਂ ਬਣਾਉਂਦੇ ਜਾਵਾਂਗੇ। ਅਤੇ ਇਹ ਆਪਾਂ ਬਣਾਈਆਂ ਹੈਗੀਆਂ ਜੀ, ਚਾਰ ਸਿਲਾਈਆਂ ਹੀ ਬਣੀਆਂ ਆਪਣੀਆਂ, ਅਤੇ ਚਾਰ ਚਾਰ ਸਿਲਾਈਆਂ ਆਪਾਂ ਇਸੇ ਤਰ੍ਹਾਂ ਚਾਰ ਬਣਾ ਲਓ, ਜੇ ਦੋ ਵੱਧ ਬਣਾਉਣੀਆਂ ਛੇ ਬਣਾ ਲਓ। ਜਿਵੇਂ ਆਪਾਂ ਇੱਥੇ ਦੋ ਸਿਲਾਈਆਂ ਹੋਰ ਕੱਢਾਂਗੇ, ਆਪਣੀਆਂ ਛੇ ਸਿਲਾਈਆਂ ਬਣ ਜਾਣਗੀਆਂ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣਦਾ। ਤੇ ਦੇਖੋ ਜੀ, ਇਸ ਤਰ੍ਹਾਂ ਬਣਾਇਆ ਆਪਾਂ, ਇੰਨਾ ਕੁ ਬਣਾਇਆ ਸੀਗਾ। ਇਹ ਜਦੋਂ ਆਈ ਜਾਂਦਾ ਤਾਂ ਬਣਾਉਣ 'ਚ ਇਹ ਇਸ ਤਰ੍ਹਾਂ ਹੀ ਆਈ ਜਾਂਦਾ, ਇੱਕ ਥਾਂ 'ਤੇ ਇਕੱਠੇ ਹੋ ਜਾਂਦੇ ਆ ਸਾਰੇ ਆਹ ਵਾਲੇ ਕਲਰ ਜੇ, ਜਿਵੇਂ ਇੱਥੇ ਆਹ ਇਕੱਠੇ ਹੋਏ, ਇੱਧਰ ਇੱਧਰ। ਜੇ ਆਪਾਂ ਵੱਡਾ ਬਣਾਵਾਂਗੇ ਤਾਂ ਵੀ ਇਸ ਤਰ੍ਹਾਂ ਹੀ ਹੁੰਦਾ, ਕਿਤੇ ਵਿਰਲੇ ਹੋ ਜਾਂਦੇ, ਕਿਤੇ ਇਕੱਠੇ ਹੋ ਜਾਂਦੇ। ਅਤੇ ਜੇ ਵਿੱਚ ਆਪਾਂ ਇਸ ਤਰ੍ਹਾਂ ਡਿਜ਼ਾਈਨ ਪਾ ਲੈਂਦੇ ਹਾਂ ਤਾਂ ਦੇਖੋ ਬਹੁਤ ਸੋਹਣਾ ਬਣ ਜਾਂਦਾ।
ਚਲੋ ਜੀ, ਇਹ ਛੋਟੀ ਜਿਹੀ ਵੀਡੀਓ ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਵੀਡੀਓ ਐਂਡ ਤੱਕ ਦੇਖਿਓ ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ, ਦਿਲ ਖੋਲ੍ਹ ਕੇ ਵੱਧ ਲਾਈਕ ਕਰ ਦਿਆ ਕਰੋ ਜੀ, ਤੇ ਚੈਨਲ ਨੂੰ subscribe ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।